ਕਿਸੇ ਗੁਆਂਢਣ ਦਾ ਬੱਚਾ ਖਾਂਦਾ ਹੈ, ਉਹਦੇ ਤੇ ਕੰਟਰੋਲ ਤਾਂ ਚਾਹੀਦਾ ਹੀ ਆ। ਚਾਹੀਦਾ ਕਿ ਨਹੀਂ ਚਾਹੀਦਾ? ਤੁਸੀਂ ਇਸ ਗੱਲ ਦੇ ਵਿੱਚ ਜਿਵੇਂ ਮਰਜ਼ੀ ਗੱਲਬਾਤ ਕਰ ਸਕਦੇ ਹੋ, ਪਰ ਜਿਹੜੇ ਗੱਭਰੂ ਜਵਾਨ ਪਿੰਡਾਂ ਦੇ ਵਿੱਚ ਮਰਦੇ ਆ, ਮਾੜਾ ਮੋਟਾ ਤਾਂ ਕੰਟਰੋਲ ਚਾਹੀਦਾ ਹੀ ਆ, ਪਰ ਨਹੀਂ ਕੋਈ ਕੰਟਰੋਲ ਕਰਦਾ।
ਚਾਰ ਚਾਰ ਦਿਹਾੜੇ ਦੇ ਟੀਕੇ ਲਾਉਂਦੇ ਆ,
ਅੱਜ ਵੋਟਾਂ ਲੈ ਲੈਣਗੇ, ਕੱਲ ਨੂੰ ਕਿਸੇ ਨੇ ਨਹੀਂ ਧਿਆਨ ਕਰਨਾ, ਕੋਈ ਨਹੀਂ ਧਿਆਨ ਕਰਦਾ,
ਮਰ ਕੇ ਕਿਸੇ ਬਾਤ ਪੁੱਛਣੇਗੇ। ਦਿਹਾੜੇ ਦਸ ਦਸ ਵਾਰੀ ਟੀਕੇ ਲਾਉਂਦੇ ਜਵਾਕ, ਕੰਮ ਇੰਨਾ ਕਰਦੇ ਜਿੰਨਾ ਟੀਕੇ ਲਾਉਂਦੇ ਆ,
ਕੋਈ ਇੱਕ ਨਹੀਂ ਟੀਕਾ ਲਾਉਂਦਾ, ਚਾਰ ਚਾਰ ਟੀਕੇ ਲਾਉਂਦੇ ਆ ਦਿਹਾੜੀ ਦੇ ਬੱਚੇ। ਜਾ ਕੇ ਵੇਖੋ ਪਿੰਡਾਂ ਦੇ ਪੈ-
ਮਰਦੇ ਜਾਂਦੇ ਆ। ਵੋਟਾਂ ਕੱਲਣ ਕੇ ਚੱਟ ਲਗੇ ਤੇ ਅਸੀਂ ਇਹਨਾਂ ਦੇ ਨੂੰ।
ਹਾਂ, ਕਣਕ ਖਾ ਕੇ ਹੀ ਪੈਨੇ ਆ, ਕਣਕਾਂ ਹੀ ਖਾਧੀਆਂ ਸੀ, ਪਰ ਵੋਟਾਂ ਨਹੀਂ ਲੈਣ, ਵੋਟਾਂ ਲੈ ਲੈਣਗੇ।
ਹਾਂ, ਕਣਕ ਕੋਈ ਨਹੀਂ ਕਰਕੇ ਖਾਣੀ, ਕੂੜਾ ਸੱਟ ਕੇ ਖਾ ਲਾਂਗੇ। ਆਵੇ ਕੂੜਾ ਸੱਟ ਕੇ ਖਾ ਲਾਂਗੇ। ਜਿਹੜੇ ਮਰਦੇ ਉਹ ਜਿਹੜੇ ਟੀਕੇ ਲਾਉਂਦੇ ਆ ਦਿਹਾੜੇ ਚਾਰ ਚਾਰ ਪੰਜ ਪੰਜ ਵਾਰੀ, ਉਹ ਇੰਨਾ ਕਮਾਉਂਦੇ ਨਹੀਂ ਜਿੰਨੇ ਟੀਕੇ ਲਾਉਂਦੇ ਆ।
ਜਿਹੜਾ ਮਰ ਗਿਆ ਅੱਜ ਉਹਨੇ ਨਹੀਂ ਆਉਣਾ ਗਾ। ਚਾਰ ਚਾਰ ਬੱਚੇ ਦਸ ਦਸ ਕੈਪਸੂਲ ਖਾ ਜਾਂਦੇ ਆ ਪ੍ਰੇਗਾ ਦੇ।
ਆਹ ਜਿਹੜਾ ਕੈਪਸੂਲ ਦਿੱਤੇ ਆ ਦੁਕਾਨਾਂ ਤੇ,
ਕਿੱਥੋਂ ਆਉਂਦੇ ਆ? ਸਰਕਾਰ ਨੇ ਹੀ ਭੇਜੇ ਆ।
ਉਹ ਵੀ ਉਹ ਵੀ ਭਾਸ਼ਣ ਦੇ ਨਾ, ਨਸ਼ੇ ਦਾ ਵੀ ਭਾਸ਼ਣ ਦੇ ਨਾ ਵੀ ਨਸ਼ਾ ਵੀ ਛਡਾਈਏ
ਤੁਹਾਨੂੰ ਵੀ ਪਤਾ ਜਿਹੜੇ ਖਾਂਦੇ ਉਹਨਾਂ ਨੂੰ ਵੀ ਪਤਾ।
ਉਹਨਾਂ ਨੂੰ ਪਤਾ, ਤੁਸੀਂ ਦੱਸੋ ਕੌਣ ਵੇਚਦਾ ਫਿਰ, ਤੇ ਸਾਡਾ ਕੋਈ ਵੇਚਦਾ ਤਾਂ ਤਾਂ ਦੱਸੋ, ਜੇ ਨਹੀਂ ਦੱਸੋ ਕੌਣ
ਅਸੀਂ।
ਅਸੀਂ ਸਰਕਾਰ ਦਾ ਨਾਂ ਲਿਆ, ਤੁਹਾਡਾ ਵੀ
ਵੇਚਦਾ ਉਹਨੂੰ।
ਸਰਕਾਰ ਦਾ ਨਾਂ ਲੈਂਦੇ ਆ।
ਨਾਂ ਲਿਆ। ਵੀਰ ਜੀ, ਭੈਣਾਂ ਨੂੰ ਤਾਂ ਮਿਲਣਾ ਤੇ ਭੈਣਾਂ ਦਾ ਖਿਆਲ ਵੀ ਰੱਖੋ ਜੇ ਮਾੜਾ ਜਿਹਾ ਨਾ, ਗਰੀਬਾਂ ਬਾਰੇ ਵੀ ਸੋਚਿਆ ਕਰੋ ਮਾੜਾ।
ਤੇ ਖਿਆਲ ਪੂਰਾ ਰੱਖਾਂਗੇ। ਕਿਉਂ ਦੱਸ ਹੁਣ ਕੀ ਕਰਨਾ? ਪੂਰਾ ਪੂਰਾ ਪੂਰਾ
ਨਸ਼ੇ ਦੀ ਗੱਲ ਕਿਸੇ ਨੇ ਨਹੀਂ ਕੀਤੀ।
ਆਪਾਂ ਕਰਾਵਾਂਗੇ, ਆਪਾਂ ਕਰਾਂਗੇ।
ਸਾਡੇ ਬੱਚੇ ਬਹੁਤ ਪਿੰਡ 'ਚ ਨਸ਼ਾ ਖਾਂਦੇ ਆ ਵੀਰ ਜੀ, ਪਰ ਸਾਨੂੰ
ਆਪਣਾ ਗੱਲ ਸੁਣ, ਇਹਨਾਂ ਦੇ ਮੁੰਡੇ ਦਾ ਆਪਾਂ ਇਲਾਜ
ਨਹੀਂ ਨਹੀਂ ਹਰ ਇੱਕ ਬੱਚ- ਮਾਂ ਦਾ ਪੁੱਤ ਨਸ਼ਾ ਖਾਂਦਾ, ਪਰ ਮਾੜਾ ਮੋਟਾ ਕੰਟਰੋਲ ਕਰਨਾ ਚਾਹੀਦਾ ਤੁਹਾਨੂੰ।
ਨਹੀਂ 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 ਜਿਹੜੇ ਆਪਾਂ ਆਪਾਂ ਕਰ ਆਪਾਂ ਆਪਾਂ ਕਰਾਂਗੇ।
ਆ ਮਾਤਾ ਪੂਰੀ ਆਪਦੇ ਲਈ ਕੋਸ਼ਿਸ਼ ਕਰਦੇ ਆ, ਜੋ ਕਿ ਆਪਣਾ ਵੇਚਦਾ ਤਾਂ ਤਾਂ
ਅੱਜ ਕਰਦੇ ਆ, ਕਿਸੇ ਨੇ ਕੱਲ ਨੂੰ ਬਾਂਹ ਨਹੀਂ ਫੜਨੀ।
ਨਹੀਂ ਨਹੀਂ, ਕੱਲ ਕੱਲ ਫੜਾਂਗੇ। ਮੈਂ ਮੈਂ ਨਹੀਂ ਨਹੀਂ ਕੁਛ ਨਹੀਂ, ਮੈਂ ਮੈਂ ਆਊਂ ਮੈਂ ਮੈਂ ਆਊਂ ਤੇਰੇ ਕੋਲੇ ਆਊਂ, ਘਰੇ ਆਊਂ, ਘਰੇ ਆਊਂ।
ਨਹੀਂ ਤੂੰ ਦੱਸ ਤਾਂ ਸਹੀ, ਮੁੜ ਕੇ ਆਪਾਂ ਆਪ ਹੀ ਫੜਾ ਕੇ ਤੂੰ ਦੱਸ ਕਰਨਾ ਕੀ ਹੈ, ਦੱਸੋ ਤਾਂ ਸਹੀ।
ਤੂੰ ਨੋਟ ਕਰ ਲੈ ਪਹਿਲਾਂ।
ਅੱਜ ਕਿਸੇ ਨੇ ਬਾਂਹ ਫੜੀ ਆ,
ਲੋਟ ਆ ਮੈਂ
ਮੈਂ ਆਉਂਗਾ, ਮੈਂ ਫੜ ਮੈਂ ਫੜੂੰਗਾ, ਮੈਂ
ਕੱਲ ਨੂੰ ਕਿਸੇ ਨੇ ਨਹੀਂ ਫੜਨੀ ਬਾਂਹ। ਅੱਜ ਫੜਦੇ ਆ, ਬੰਦੇ ਵੋਟਾਂ ਪਾਉਣਗੇ, ਬੀਬੀਆਂ ਨਹੀਂ ਪਾਉਣਗੀਆਂ।
ਮੈਂ ਆਉਂਗਾ, ਮੈਂ
ਪਾਉਣਗੀਆਂ ਜੀ, ਪਾਉਣੇ ਸਾਰੇ, ਕੋਈ ਨਹੀਂ ਗੁੱਸਾ ਗਿਲਾ ਨਹੀਂ
ਹਾਂ ਨਾ,
ਮੈਂ ਆਉਂਗਾ ਭੈਣੇ,
ਕਰੀਦਾ, ਕਰਾਂਗੇ ਕੰਮ ਸਾਰੇ।
ਇਹ ਨਹੀਂ ਗੱਲਾਂ ਹੁੰਦੀਆਂ ਗੀਆਂ।
ਮੈਂ ਮੈਂ ਆਉਂਗਾ,
ਲੀਡਰ ਜ਼ਬਾਨ ਹਰ ਇੱਕ ਥਾਂ ਤੇ ਬੋਲਦਾ, ਪਰ ਕਿਸੇ ਭੈਣ ਦੀ ਗੱਲ ਨਹੀਂ ਸੁਣਦੇ ਗੇ।
ਮੈਂ ਮੈਂ ਆਉਂਗਾ ਭੈਣੇ, ਮੈਂ ਆਊਂ, ਮੈਂ ਮੈਂ ਆਊਂ, ਘਰੇ ਆਊਂ, ਘਰੇ ਆਊਂ, ਘਰੇ ਆਊਂ ਮੈਂ ਆਊਂ।
ਹਾਂ,
ਫਿਰ ਤੇਰਾ ਦਰਦ ਸਹੀ ਹੈ ਤੇਰਾ
ਮੇਰੀ ਭੈਣ ਸੰਧਵੀਂ ਵਿਆਹੀ ਆ, ਉਹ ਜੋ ਰਾਜ ਦੇ ਘਰੇ।
ਚੱਲ ਭੈਣੇ ਕੋਈ ਨਹੀਂ, ਮੈਂ ਮੈਂ ਕੋਈ ਨੀ, ਮੈਂ ਮੈਂ ਆਉਂਗਾ, ਮੈਂ ਕਰਾਉਂਗਾ, ਠੀਕ ਹੈ, ਮੈਂ ਕਰਾਉਂਗਾ, ਪੱਕਾ ਕਰਾਉਂਗਾ। ਤੇਰਾ ਨਾਂ ਕੀ? ਤੇਰਾ ਨਾਂ ਕੀ?
ਸਾਨੂੰ ਅਸੀਂ ਆਪ ਹੀ ਮਿਲਾਂਗੇ।
ਤੇ- ਤੇਰਾ ਨਾਂ ਕੀ ਹੈ? ਤੇਰਾ ਨਾਂ ਕੀ ਹੈ?
ਮੇਰਾ ਨਾਮ ਪਰਮਜੀਤ ਕੌਰ ਹੈ।
ਠੀਕ ਹੈ, ਤੂੰ ਆਈ।